Rothschild Family, ਇਸ ਪਰਿਵਾਰ ਨੂੰ ਅਸਲ ਲਾਈਫ ਦੇ ਵਿੱਚ Illuminati Family ਕਿਹਾ ਜਾਂਦਾ ਹੈ। ਇਹ ਪਰਿਵਾਰ ਇੰਨਾ ਅਮੀਰ ਹੈ ਕਿ ਇਹਨਾਂ ਦੀ ਨੈਟਵਰਥ ਵੀਹ ਟ੍ਰਿਲੀਅਨ ਯੂਐਸ ਡਾਲਰ ਤੋਂ ਜ਼ਿਆਦਾ ਹੈ। ਵੀਹ ਟ੍ਰਿਲੀਅਨ ਯੂਐਸ ਡਾਲਰ ਇੰਨੀ ਜ਼ਿਆਦਾ ਅਮਾਉਂਟ ਹੁੰਦੀ ਹੈ ਕਿ ਇਸ ਦੇ ਵਿੱਚ ਈਲਨ ਮਸਕ ਵਰਗੇ ਕਈ ਲੋਕ, ਜੈਫ ਬੇਜ਼ੋਸ ਵਰਗੇ ਕਈ ਲੋਕ ਤੇ ਬਿਲ ਗੇਟਸ ਤੇ ਹੋਰ ਜਿਹੜੇ ਦੁਨੀਆ ਦੇ ਅਮੀਰ ਲੋਕ ਹਨ, ਉਹਨਾਂ ਵਰਗੇ ਕਈ ਲੋਕਾਂ ਦੀ ਅਮਾਉਂਟ ਨੂੰ ਮਿਲਾ ਲਿਆ ਜਾਵੇ ਤੇ ਤਾਂ ਵੀ ਜਿਹੜੀ ਹੈਗੀ ਵੀਹ ਟ੍ਰਿਲੀਅਨ ਯੂਐਸ ਡਾਲਰ ਨਹੀਂ ਬਣਦੀ। ਵੀਹ ਟ੍ਰਿਲੀਅਨ ਯੂਐਸ ਡਾਲਰ ਦੀ ਮਾਲਕ ਹੋਣ ਦੇ ਬਾਵਜੂਦ ਵੀ ਤੁਸੀਂ ਮੁਸ਼ਕਲ ਦੇ ਨਾਲ ਹੀ ਇਸ ਪਰਿਵਾਰ ਦੇ ਕਿਸੇ ਇੱਕ ਇਨਸਾਨ ਦਾ ਨਾਮ ਸੁਣਿਆ ਹੋਵੇਗਾ। ਇਸ ਪਰਿਵਾਰ ਦੀ ਸ਼ੁਰੂਆਤ ਸਤਾਰਾਂ ਸੌ ਸੱਠ ਦੇ ਵਿੱਚ ਮੇਅਰ ਐਸ਼ਮਿਲ ਰੋਸਚਾਈਲਡ ਨੇ ਬੈਂਕਿੰਗ ਬਿਜ਼ਨਸ ਦੇ ਨਾਲ ਕੀਤੀ ਸੀ, ਪਰ ਅੱਜ ਦੁਨੀਆ ਦੇ ਹਰ ਇੱਕ ਸੈਕਟਰ ਦੇ ਵਿੱਚ ਇਸ ਪਰਿਵਾਰ ਦੀ ਪ੍ਰੈਜ਼ੈਂਸ ਹੈ। ਉੱਨੀ ਸੌ ਅਠੱਤੀ ਵਿੱਚ ਇਸ ਫੈਮਿਲੀ ਦੇ ਇੱਕ ਮੈਂਬਰ ਲੂਈ ਥੈਨੀਅਲ ਨੂੰ ਨਾਜ਼ਿਸ ਨੇ ਫੜ ਲਿਆ ਸੀ। ਲੂਈ ਥੈਨੀਅਲ ਨੂੰ ਬਚਾਉਣ ਵਾਸਤੇ ਇਸ ਫੈਮਿਲੀ ਨੇ ਲਗਭਗ ਤਿੰਨ ਸੌ ਚੌਂਹਠ ਮਿਲੀਅਨ ਯੂਐਸ ਡਾਲਰ, ਲਗਭਗ ਤਿੰਨ ਹਜ਼ਾਰ ਕਰੋੜ ਰੁਪਏ ਦੇ ਕੇ ਛਡਵਾਇਆ ਸੀ, ਜੋ ਕਿ ਹਾਲੇ ਤੱਕ ਦੀ ਸਭ ਤੋਂ ਵੱਡੀ ਫਿਰੌਤੀ ਮੰਨੀ ਜਾਂਦੀ ਹੈ। ਇਹ ਪਰਿਵਾਰ ਇੰਨਾ ਤਾਕਤਵਰ ਪਰਿਵਾਰ ਹੈ ਕਿ ਇਹ ਯੂਰਪ ਦੀ ਇਕਨੋਮਿਕ ਅਤੇ ਪੋਲੀਟੀਕਲ ਪਾਵਰ ਨੂੰ ਆਪਣੇ ਹੱਥ ਵਿੱਚ ਰੱਖਦਾ ਸੀ। Rothschild Family ਦੇ ਬੈਂਕਿੰਗ ਹਾਊਸ ਦੀ ਸ਼ੁਰੂਆਤ ਐਮਸ਼ਿਲ ਮੇਅਰ ਰੋਸਚਾਈਲਡ ਨੇ ਆਪਣੇ ਪੰਜ ਬੇਟਿਆਂ ਐਮਸ਼ਿਲ ਮੇਅਰ, ਸੈਲੋਮੋਨ ਮੇਅਰ, ਨੈਥਨ ਮੇਅਰ, ਕਾਰਲ ਮੇਅਰ ਅਤੇ ਜੈਕੋਬ ਮੇਅਰ ਦੇ ਨਾਲ ਰਲ ਕੇ ਕੀਤੀ ਸੀ। ਇਸ ਤੋਂ ਬਾਅਦ ਇਹਨਾਂ ਲੋਕਾਂ ਨੇ ਉਸ ਸਮੇਂ ਦੇ ਦੁਨੀਆ ਦੇ ਸਭ ਤੋਂ ਵੱਡੇ ਸ਼ਹਿਰ ਨੈਪਲਿਸ, ਲੰਡਨ, ਪੈਰਿਸ ਅਤੇ ਵੀਐਨਾ ਦੇ ਵਿੱਚ ਆਪਣੇ ਬੈਂਕ ਹਾਊਸ ਖੋਲ੍ਹੇ। ਬੈਂਕਿੰਗ ਹਾਊਸ ਤੋਂ ਇਲਾਵਾ ਇਹਨਾਂ ਨੇ ਬਿਜ਼ਨਸ ਮਾਈਨਿੰਗ, ਐਨਰਜੀ ਅਤੇ ਰੀਅਲ ਐਸਟੇਟ ਦੇ ਵਿੱਚ ਵੀ ਇਨਵੈਸਟ ਕੀਤਾ ਹੋਇਆ ਹੈ। ਸਭ ਤੋਂ ਪਹਿਲਾਂ ਇਨਵੈਸਟਮੈਂਟ ਦੇ ਕਨਸੈਪਟ ਨੂੰ ਇਸੇ ਹੀ ਪਰਿਵਾਰ ਨੇ ਅਜਮਾਇਆ ਸੀ। ਇਹਨਾਂ ਲੋਕਾਂ ਨੇ ਆਪਣਾ ਪੈਸਾ ਬੈਂਕਾਂ ਦੇ ਵਿੱਚੋਂ ਕੱਢ ਕੇ ਗੌਰਮੈਂਟ ਦੇ ਪ੍ਰੋਜੈਕਟ ਦੇ ਵਿੱਚ ਲਗਾਇਆ ਸੀ, ਜਿਸ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਮੁਨਾਫਾ ਹੋਇਆ। ਇਸ ਪਰਿਵਾਰ ਨੇ ਅਠਾਰਾਂ ਸੌ ਪੰਦਰਾਂ ਦੇ ਵਿੱਚ ਨਪੋਲੀਅਨ ਅਤੇ ਬ੍ਰਿਟੇਨ ਦੀ ਲੜਾਈ ਦੇ ਵਿੱਚੋਂ ਵੀ ਬਹੁਤ ਸਾਰਾ ਪੈਸਾ ਕਮਾਇਆ ਸੀ। ਜਿਸ ਸਮੇਂ ਨਪੋਲੀਅਨ ਬ੍ਰਿਟੇਨ ਦੇ ਕੋਲੋਂ ਹਾਰ ਗਿਆ, ਇਸ ਪਰਿਵਾਰ ਨੂੰ ਯੂਕੇ ਦੇ ਬਾਕੀ ਲੋਕਾਂ ਦੇ ਨਾਲੋਂ ਚੌਵੀ ਘੰਟੇ ਪਹਿਲਾਂ ਨਪੋਲੀਅਨ ਦੀ ਹਾਰ ਦਾ ਪਤਾ ਲੱਗ ਗਿਆ ਸੀ। ਇਸ ਪਰਿਵਾਰ ਨੇ ਕੀ ਕੀਤਾ? ਇਹਨਾਂ ਨੇ ਆਪਣੇ ਸ਼ੇਅਰ ਵੇਚਣੇ ਸ਼ੁਰੂ ਕਰ ਦਿੱਤੇ। ਇਹਨਾਂ ਦੇ ਸ਼ੇਅਰ ਵਿਕਦੇ ਹੋਏ ਵੇਖ ਕੇ ਲੰਡਨ ਦੇ ਦੂਸਰੇ ਲੋਕਾਂ ਨੂੰ ਇਹ ਲੱਗਾ ਕਿ ਸ਼ਾਇਦ ਬ੍ਰਿਟੇਨ ਇਸ ਲੜਾਈ ਦੇ ਵਿੱਚ ਹਾਰ ਗਿਆ ਹੈ, ਤੇ ਇਹਨਾਂ ਵੱਲ ਵੇਖ ਕੇ ਉਹਨਾਂ ਲੋਕਾਂ ਨੇ ਵੀ ਆਪਣੇ ਸ਼ੇਅਰ ਜਿਹੜੇ ਹੈਗੇ ਵੇਚਣੇ ਸ਼ੁਰੂ ਕਰ ਦਿੱਤੇ। ਇਸ ਦਿਨ ਜਿੰਨੇ ਵੀ ਸ਼ੇਅਰ ਵਿਕੇ ਸੀ, ਇਹਨਾਂ ਸਾਰੇ ਵਿਕੇ ਹੋਏ ਸ਼ੇਅਰਸ ਨੂੰ Rothschild Family ਨੇ ਸਸਤੇ ਰੇਟਾਂ ਤੇ ਖਰੀਦ ਕੇ ਬਹੁਤ ਸਾਰਾ ਪ੍ਰੋਫਿਟ ਕਮਾ ਲਿਆ। ਇਸ ਤੋਂ ਇਲਾਵਾ ਇਸ ਪਰਿਵਾਰ ਨੇ ਵੈਪਨ ਇੰਡਸਟਰੀ ਦੇ ਵਿੱਚ ਵੀ ਬਹੁਤ ਸਾਰਾ ਪੈਸਾ ਇਨਵੈਸਟ ਕੀਤਾ ਹੋਇਆ ਸੀ। ਵਰਲਡ ਵਾਰ ਵਨ ਦੇ ਟਾਈਮ ਤੇ ਇਸ ਪਰਿਵਾਰ ਨੇ ਅਲਾਈਜ਼ ਅਤੇ ਸੈਂਟਰਲ ਪਾਵਰ ਕੰਟਰੀਜ਼ ਨੂੰ ਹਥਿਆਰ ਅਤੇ ਮੈਡੀਕਲ ਦਾ ਸਮਾਨ ਵੇਚ ਕੇ ਬਹੁਤ ਸਾਰਾ ਪ੍ਰੋਫਿਟ ਕਮਾਇਆ। ਇਸੇ ਹੀ ਤਰ੍ਹਾਂ ਵਰਲਡ ਵਾਰ ਟੂ ਦੇ ਬਾਅਦ ਇਹਨਾਂ ਲੋਕਾਂ ਨੇ ਹਾਰੇ ਹੋਏ ਦੇਸ਼ਾਂ ਨੂੰ ਕਰਜ਼ਾ ਦਿੱਤਾ ਅਤੇ ਜਿੱਤੇ ਹੋਏ ਦੇਸ਼ਾਂ ਨੂੰ ਫੰਡ ਦੇ ਕੇ ਬਹੁਤ ਸਾਰਾ ਪ੍ਰੋਫਿਟ ਕਮਾਇਆ। ਹੁਣ ਇੱਕੀਵੀਂ ਸਦੀ ਵਿੱਚ ਇਸ ਫੈਮਿਲੀ ਨੇ ਆਈਵਰੀ ਕੋਸਟ, ਕੈਮਰੂਨ ਅਤੇ ਚੈਡ ਵਰਗੇ ਦੇਸ਼ਾਂ ਨੂੰ ਇਕਨੋਮਿਕਲ ਕ੍ਰਾਈਸਿਸ ਦੇ ਵਿੱਚੋਂ ਕੱਢਣ ਦੇ ਵਿੱਚ ਬਹੁਤ ਸਾਰੀ ਮਦਦ ਕੀਤੀ। ਪੂਰੀ ਦੁਨੀਆ ਦੇ ਵਿੱਚ ਇਸ ਫੈਮਿਲੀ ਦੇ ਕੋਲ ਅਠਾਰਾਂ ਸੌ ਤੋਂ ਜ਼ਿਆਦਾ ਰਾਇਲ ਮੈਂਸ਼ਨ ਹਨ, ਸੌ ਤੋਂ ਜ਼ਿਆਦਾ ਪ੍ਰਾਈਵੇਟ ਜੈਟ ਹਨ ਅਤੇ ਦੁਨੀਆ ਦੀ ਹਰੇਕ ਵੱਡੀ ਕੰਪਨੀ, ਐਪਲ, ਗੂਗਲ ਜਾਂ ਹੋਰ ਕੋਈ ਵੀ ਕੰਪਨੀ ਹੋਵੇ ਦੁਨੀਆ ਦੀ, ਉਹਨਾਂ ਦੇ ਵਿੱਚ ਇਸ ਫੈਮਿਲੀ ਨੇ ਇਨਵੈਸਟ ਕੀਤਾ ਹੋਇਆ ਹੈ। ਜਿਵੇਂ ਕਿ ਆਪਾਂ ਵੀਡੀਓ ਦੀ ਸਟਾਰਟਿੰਗ ਵਿੱਚ ਗੱਲ ਕੀਤੀ ਸੀ ਕਿ ਇਸ ਪਰਿਵਾਰ ਨੂੰ Illuminati ਪਰਿਵਾਰ ਵੀ ਕਿਹਾ ਜਾਂਦਾ ਹੈ। Illuminati ਪਰਿਵਾਰ ਇਸ ਪਰਿਵਾਰ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਦੁਨੀਆ ਦੀ ਹਰ ਇੱਕ ਵੱਡੀ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਹੋਇਆ ਹੈ। ਹਰ ਇੱਕ ਬਿਜ਼ਨਸ ਸੈਕਟਰ ਦੇ ਵਿੱਚ ਇਹਨਾਂ ਦੀ ਇਨਵੈਸਟਮੈਂਟਾਂ ਹਨ। ਕੋਈ ਵੀ ਦੁਨੀਆ ਦਾ ਇਹੋ ਜਿਹਾ ਸੈਕਟਰ ਨਹੀਂ ਹੈਗਾ ਜਿਸ ਦੇ ਵਿੱਚ Rothschild Family ਦੀ ਪ੍ਰੈਜ਼ੈਂਸ ਨਾ ਹੋਵੇ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਵਧੀਆ ਲੱਗੀ ਹੈ, ਇਸ ਨੂੰ ਆਪਣੀ ਫੈਮਿਲੀ ਅਤੇ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।